ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਨੌ ਵੱਜ ਕੇ ਪੱਚੀ ਮਿੰਟ ਹੋ ਚੁੱਕੇ ਨੇ ਤੇ ਬੱਚੇ ਚਲੇ ਗਏ ਨੇ ਸਕੂਲ, ਤੇ ਉਸ ਤੋਂ ਬਾਅਦ ਦੋ ਬੱਚੇ ਮੇਰੇ ਕੋਲੇ ਹੋਰ ਨੇ ਘਰ, ਉਹਨਾਂ ਨੂੰ ਵੀ ਰੋਟੀ ਪਾਣੀ ਖਵਾ ਕੇ ਹੁਣ ਉਹਨਾਂ ਨੂੰ ਸ਼ੂਸ਼ੂ ਪੋਟੀ ਕਰਾ ਕੇ ਮੈਂ ਪਿੰਜਰੇ 'ਚ ਬਿਠਾਤਾ। ਧੁੱਪੇ ਬੈਠੇ ਆ ਦੋਨੇ ਜਾਣੇ ਤੇ ਮੈਂ ਨਹਾ ਧੋ ਕੇ ਹੋ ਗਈ ਸੀ ਰੈਡੀ, ਵੈਸੇ ਸਿਰ ਵਾਹੁਣ ਵਾਲਾ ਮੇਰਾ। ਤੇ ਬਾਕੀ ਮੈਂ ਹੁਣ ਆਪਦਾ ਲੱਗੀ ਹਾਂ ਬਈ ਨਾਸ਼ਤਾ ਬਣਾਉਣ। ਨਾਸ਼ਤੇ ਵਿੱਚ ਮੈਂ ਬਣਾ ਰਹੀ ਹਾਂ ਅੱਜ ਦੋ ਪਿਆਜ਼ਾਂ ਵਾਲੇ ਪਰੌਂਠੇ, ਕਿਉਂਕਿ ਅੱਜ ਮੇਰਾ ਦਿਲ ਕਰਦਾ ਸੀ ਚਾਹ ਨਾਲ ਪਿਆਜ਼ਾਂ ਵਾਲੇ ਪਰੌਂਠੇ ਬਣਾ ਕੇ ਆਪਾਂ ਕਰਾਂਗੇ ਨਾਸ਼ਤਾ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਦੇਖ ਲਓ ਹਜੇ ਸਾਢੇ ਨੌ ਹੋਏ ਪਏ ਆ, ਮੇਰਾ ਕੋਈ ਕੰਮ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ। ਬੱਚੇ ਨੌ ਵਜੇ ਜਾਂਦੇ ਆ, ਸੋਹਮ ਜਾਂਦਾ ਤੇ ਉਸ ਤੋਂ ਬਾਅਦ ਆ ਦੋ ਬੱਚਿਆਂ ਦਾ ਕੰਮ ਹੋ ਜਾਂਦਾ। ਜੋਤ ਬੱਤੀ ਮੈਂ ਸੋਹਮ ਦੇ ਹੁੰਦੇ ਹੀ ਲਾਤੀ ਸੀ ਨਹਾ ਧੋ ਕੇ, ਤੇ ਬਾਕੀ ਮੈਂ ਕਿਹਾ ਫਿਰ ਮੈਂ ਲੇਟ ਹੋ ਜਾਂਦੀ ਆ ਜ਼ਿਆਦਾ। ਤੇ ਹੁਣ ਮੈਂ ਬਸ ਨਾਸ਼ਤਾ ਕਰਕੇ ਫਿਰ ਆਪਾਂ ਲਾਉਣੇ ਆ ਝਾੜੂ ਪੋਚਾ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੇਰੇ ਪਿਆਜ਼ ਵਾਲੇ ਪਰੌਂਠੇ ਬਣ ਕੇ ਰੈਡੀ ਨੇ ਤੇ ਉੱਪਰ ਮੈਂ ਧਰ ਲਿਆ ਘਿਓ ਤੇ ਦੋ ਪਰੌਂਠੇ ਬਣਾ ਲਏ ਤੇ ਨਾਲ ਮੈਂ ਲੈ ਲਿਆ ਚਾਹ ਦਾ ਕੱਪ। ਨਾਸ਼ਤਾ ਕਰਕੇ ਬਈ ਮੈਂ ਕਰੂੰਗੀ ਸਾਰੇ ਘਰ ਦੇ ਕੰਮ। ਖਲਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਖਲਾਰਾ ਪਿਆ ਪਿਆ ਹਜੇ ਡੋਗੀਆਂ ਦੇ ਕੱਪੜੇ ਵੀ ਨਹੀਂ ਬਾਹਰ ਕੱਢੇ, ਕੁਛ ਵੀ ਨਹੀਂ ਕਰਿਆ, ਸਾਰੇ ਕਿਤੇ ਤੁਹਾਨੂੰ ਖਲਾਰਾ ਹੀ ਦਿਸੂਗਾ ਹਜੇ। ਲਓ ਜੀ, ਆਪਾਂ ਨੇ ਘਰ ਨੂੰ ਬਣਾਤਾ ਸੋਹਣਾ ਸੋਹਣਾ। ਕੱਲ ਮੈਂ ਝਾੜੂ ਪੋਚਾ ਨਹੀਂ ਲਾਇਆ ਸੀ ਕਿਉਂਕਿ ਕੱਲ ਅਸੀਂ ਚਲੇ ਗਏ ਸੀਗੇ ਸ਼ਿਵਰਾਤਰੀ ਕਰਕੇ, ਮੱਥਾ ਟੇਕਣ ਚਲੇ ਗਏ ਸੀਗੇ ਮੰਦਰ, ਉੱਥੇ ਸਾਰਾ ਦਿਨ ਲੱਗ ਗਿਆ। ਤਿੰਨ ਸਾਢੇ ਤਿੰਨ ਵਜੇ ਅਸੀਂ ਵਾਪਸ ਆਏ ਹਾਂ। ਕਿਚਨ ਹਜੇ ਗਿੱਲੀ ਆ, ਕਿਚਨ ਦੀ ਜਿਹੜੀ ਸੈਲਫ ਆ ਉਹ ਵੀ ਆਪਾਂ ਨੇ ਪੂਰੀ ਕਲੀਨ ਕਰਤੀ, ਭਾਂਡੇ ਵਗੈਰਾ ਮਾਂਜਤੇ ਤੇ ਲੌਬੀ ਵੀ ਹਜੇ ਗਿੱਲੀ ਆ। ਅੰਦਰ ਰੂਮ ਦੇਖਾਂ ਜੇ ਸੁੱਕ ਗਿਆ ਹੋਊਗਾ ਫਿਰ ਆਪਾਂ ਪੱਖਾ ਬੰਦ ਕਰ ਦਾਂਗੇ। ਰੂਮ ਵੀ ਸੁੱਕ ਗਿਆ ਚੰਗੀ ਤਰ੍ਹਾਂ, ਪੱਖਾ ਕਰ ਦਿੰਦੇ ਆ ਬੰਦ। ਲੌਬੀ ਹਜੇ ਗਿੱਲੀ ਪਈ ਆ ਸਾਰੀ, ਦੇਖੋ ਹਜੇ ਗਿੱਲੀ ਪਈ ਆ ਸਾਰੀ। ਚੱਕੋ ਜੀ, ਆਪਣਾ ਕੰਮ ਹੋ ਗਿਆ ਓਕੇ। ਲਾਈਟ ਬੰਦ ਕਰਦਾ, ਪੱਖਾ ਚੱਲੀ ਜਾਣ ਦਿੰਦੇ ਆ। ਪਾਣੀ ਦੀ ਪਿਆਸ ਲੱਗ ਰਹੀ ਹੈ, ਮੇਰਾ ਨਾ ਗਲਾ ਸੁੱਕ ਗਿਆ। ਹੁਣ ਮੈਂ ਕਿਚਨ 'ਚ ਜਾਣਾ ਸੀ ਪਾਣੀ ਪੀਣ, ਸਾਰੀ ਗਿੱਲੀ ਪਈ ਆ, ਬੁਰਾ ਹਾਲ ਹੋ ਗਿਆ, ਪੋਚੇ ਲਾਉਂਦੀ ਦਾ ਗਲਾ ਸੁੱਕ ਗਿਆ। ਅੱਜ ਨਾ ਸਵੇਰੇ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਸੀਗਾ, ਧੁੰਦ ਪੈ ਰਹੀ ਸੀ ਪੂਰੀ ਫੁੱਲ ਧੁੰਦ, ਜਿਵੇਂ ਸਰਦੀਆਂ 'ਚ ਪੈਂਦੀ ਸੀ। ਮੈਂ ਨਾ ਗਲੀ 'ਚ ਅੰਕਲ ਆਉਂਦੇ ਨੇ ਦੁੱਧ ਵਾਲੇ, ਉਹਨਾਂ ਤੋਂ ਦੁੱਧ ਪਵਾਉਣ ਗਈ, ਮੇਰੇ ਹੱਥ ਸੁੰਨ ਹੋ ਗਏ, ਇੰਨਾ ਬੁਰਾ ਹਾਲ ਸੀ ਅੱਜ ਸਵੇਰੇ ਠੰਡ ਦਾ। ਅੱਜ ਚਾਂਸ ਨਹੀਂ ਸੀ ਹੈਗੇ ਧੁੱਪ ਨਿਕਲਣ ਦੇ, ਫਿਰ ਵੀ ਅੱਠ ਸਾਢੇ ਅੱਠ ਵਜੇ ਧੁੱਪ ਨਿਕਲ ਆਈ ਤੇ ਹੁਣ ਬਹੁਤ ਸੋਹਣੀ ਕੜਾਕੇ ਦੀ ਧੁੱਪ ਆ। ਤੇ ਬਾਹਰ ਮੈਂ ਰਜਾਈ ਕੱਢਤੀ ਆ, ਇਹਨੂੰ ਦੇਖਦੇ ਆ ਦੂਰੀ ਕਰਕੇ ਸਕੂਟਰੀ ਤੇ ਪਾ ਦਿੰਦੇ ਆ। ਗੰਦੇ ਬੱਚੇ ਆ ਬੈਠੇ ਨੇ, ਇਹਨਾਂ ਨੂੰ ਛਾਵੇਂ ਆ ਬੈਠੇ ਨੇ ਦੋਨੇ, ਇਹਨਾਂ ਨੂੰ ਕਰਦੀ ਆ ਛਾਵੇਂ। ਹਜੇ ਇੱਧਰ ਰਹਿੰਦਾ ਪੋਚਾ ਲਾਉਣ ਵਾਲਾ, ਇੱਧਰ ਵੀ ਰਹਿੰਦਾ, ਆ ਵਿਹੜੇ 'ਚ ਵੀ ਰਹਿੰਦਾ। ਇੱਧਰ ਲਾ ਰਹੀ ਸੀ ਮੈਂ, ਇੱਧਰ ਆਪਣਾ ਪੋਚਾ ਲੱਗ ਰਿਹਾ ਸੀਗਾ। ਆ ਦੇਖੋ ਪਾਣੀ ਪਿਆ ਇੱਥੇ।
ਅੰਦਰ ਪੂਰਾ ਆਪਣਾ ਓਕੇ ਹੋ ਗਿਆ, ਕਲੀਨ, ਨੀਟ ਐਂਡ ਕਲੀਨ ਹੋ ਗਿਆ ਘਰ ਮੇਰਾ, ਸੋਹਣਾ ਸੋਹਣਾ ਬਣ ਗਿਆ ਮੇਰਾ ਘਰ। ਟਾਈਮ ਵੱਜ ਗਏ ਨੇ ਸਵਾ ਗਿਆਰਾਂ, ਦੇਖ ਲਓ ਹਜੇ ਤੱਕ ਮੇਰੇ ਕੰਮ ਨਹੀਂ ਨਿਬੜੇ ਹੈਗੇ ਜੀ। ਟਾਈਮ ਵੱਜ ਗਏ ਨੇ ਦੁਪਹਿਰ ਦਾ ਇੱਕ ਤੇ ਸਿਰ ਮੈਂ ਵਾਹ ਲਿਆ ਸੀ, ਮੈਂ ਨਾ ਪੈ ਗਈ ਸੀ, ਦੇਖ ਲਓ ਕਿੱਦਾਂ ਦਾ ਹੋਇਆ ਪਿਆ ਫੇਰ ਦੁਬਾਰੇ। ਮੈਂ ਅੱਜ bachya lyi ਬਣਾ ਰਹੀ ਹਾਂ snacks, ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ ਹੈ ਝਾੜੂ ਪੋਚਾ ਲਾਉਣ ਤੋਂ ਬਾਅਦ, ਠੀਕ ਹੈ ਜੀ। ਤੇ ਅੱਜ ਮੈਂ ਬੱਚਿਆਂ ਵਾਸਤੇ ਆਲੂ ਮੇਰੇ ਕੋਲ ਉਬਲੇ ਹੋਏ ਪਏ ਸੀ, snacks ਬਣਾ ਰਹੀ ਹਾਂ। ਆਲੂ ਦੇ ਵਿੱਚ ਮੈਂ ਪਾਇਆ ਚੌਲਾਂ ਦਾ ਆਟਾ, ਧਨੀਆ ਪਾਇਆ, ਚਿੱਲੀ ਫਲੈਕਸ ਪਾਇਆ, ਔਰਗੈਨੋ ਪਾਇਆ ਤੇ ਥੋੜ੍ਹਾ ਜਿਹਾ ਨੂਣ ਪਾਇਆ। ਤੇ ਮੈਂ ਕਿਹਾ ਚਲੋ ਬੱਚੇ ਆ ਕੇ ਚਾਹ ਨਾਲ ਖਾ ਲੈਣਗੇ ਹਨਾ, ਤੇ ਉਹਨਾਂ ਦੀ ਪਸੰਦ ਦੇ ਨੇ ਆਲੂ ਵਾਲੇ, ਤਾਂ ਤੁਹਾਨੂੰ ਪਤਾ ਸਾਰੇ ਬੱਚੇ ਪਸੰਦ ਕਰਦੇ ਹਨ, ਤੇ ਤਾਂ ਕਰਕੇ ਮੈਂ ਕਿਹਾ ਚਲੋ ਬਣਾ ਦਿੰਦੇ ਹਾਂ ਉਹਨਾਂ ਦੇ ਆਉਂਦਿਆਂ ਨੂੰ। ਬਈ ਮੇਰਾ ਨਾ ਕੁਛ ਚਟਪਟਾ ਖਾਣ ਦਾ ਦਿਲ ਕਰਦਾ ਸੀ, ਤਾਂ ਕਰਕੇ ਮੈਂ ਬਣਾਇਆ, ਨਾਲੇ ਬੱਚੇ ਖੁਸ਼ ਹੋ ਜਾਣਗੇ ਤੇ ਨਾਲੇ ਮੇਰਾ ਦਿਲ ਖੁਸ਼ ਹੋ ਜਾਊਗਾ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਤੇ ਸੌਸ ਦੇ ਵਿੱਚ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਐਡ ਕੀਤੀ ਆ, ਕਿਉਂਕਿ ਥੋੜ੍ਹਾ ਜਿਹਾ ਸਪਾਈਸੀ ਖਾਣ ਦਾ ਦਿਲ ਕਰਦਾ ਸੀ, ਚਟਪਟਾ ਖਾਣ ਦਾ ਦਿਲ ਕਰਦਾ ਸੀ। ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ, ਮੇਰਾ ਦਿਲ ਕਰਦਾ ਜਲਦੀ ਜਲਦੀ ਖਾ ਲਾਂ। ਹੁਣੇ ਕੱਢਿਆ ਹਜੇ ਤੇਲ ਦੇ ਵਿੱਚੋਂ, ਗਰਮ ਆ, ਤੇ ਆਪਾਂ ਬਾਹਰ ਚੱਲਦੇ ਆ ਤੇ ਬਹਿ ਕੇ ਖਾਂਦੇ ਆ।
ਇੱਕ ਮੋਟਾ, ਇੱਕ ਪਤਲਾ।
ਹੂੰ, ਫਿਰ ਕੀ ਕਹਿੰਦਾ ਉਹ?
ਮੈਂ ਕਹਿੰਦਾ ਉਹ ਗੱਡੀ ਚ ਆਊਗਾ।
ਅੱਛਾ, ਪੱਪੀਆਂ ਨੂੰ ਮਿਲਣ ਵਾਸਤੇ?
ਹਾਂ।
ਗੱਡੀ 'ਚ?
ਉਹ ਖੇਡਣ ਆਊਗਾ।
ਪੱਪੀਆਂ ਨਾਲ?
ਹਾਂ, ਸ਼ਾਮ ਨੂੰ ਆਊਗਾ।
ਫਰੈਂਡ ਤੇਰਾ?
ਹੂੰ।
ਕਿੱਥੇ ਦਾ ਉਹਦਾ ਪਿੰਡ ਕਿਹੜਾ?
ਅਮ, ਅਮ, ਜਿੱਥੇ ਬਿਲੇ ਵਿਲਫਤੇ ਦਾ ਨਹੀਂ ਹੈਗਾ। ਉਹਦੇ ਪਿੰਡ ਪਿੰਡ ਨਹੀਂ ਹੈਗਾ ਉਹਦਾ ਕੋਈ।
ਕਿਹੜਾ ਪਿੰਡ? ਹੂੰ। ਸ਼ਹਿਰ ਆ?
ਹਾਂ, ਸ਼ਹਿਰ।
ਧੂਰੀ ਸ਼ਹਿਰ?
ਹਾਂ।
ਅੱਛਾ, ਫਿਰ ਤਾਂ ਧੂਰੀ ਦੇ ਹੀ ਨੇ ਫਿਰ ਉਹ ਗੱਡੀ 'ਚ।
ਉਹ ਜਿਹੜਾ ਬਲੂ ਨਹੀਂ ਹੈਗਾ ਗੇਟ, ਉਹਦੇ ਪੂਰੇ ਉਹ ਵਾਲਾ।
ਹੂੰ। ਬਲੂ ਗੇਟ।
ਉਹ ਬਲੂ ਵਾਲਾ ਗੇਟ।
ਮੇ ਲੱਡੂ, ਮੇ ਬਾਫੀ, ਤੂੰ ਨਿੱਕੀ ਜਿਹੀ ਆ ਜੇ ਤੈਨੂੰ ਗੱਲ ਤੋੜਦੀ ਨੀ ਤੂੰ।
ਬਲੂ। ਉਹਦੇ ਉਹ- ਨਹੀਂ, ਉਹਦੀ ਭੈਣ ਵੀ ਹੈ ਛੋਟੀ ਜੀ।
ਅੱਛਾ ਅੱਛਾ, ਠੀਕ ਆ।
ਹਾਂ।
ਉਹ ਪੱਪੀ ਦੇਖਣ ਆਉਣਗੇ ਗੱਡੀ 'ਚ, ਹੈਂ? ਖੇਡਣ ਆਉਣਗੇ ਪੱਪੀਆਂ ਨਾਲ।
ਉਹਦੀ ਮੰਮੀ, ਉਹਦੀ ਭੈਣ ਹਾਰਵਿਕ, ਉਹਨਾਂ ਡੈਡੀ ਚਿਰਾਗ, ਮਾਮੀ।
ਸਾਰੇ ਸਾਰੇ ਆਉਣਗੇ? ਸਾਰੇ ਆਉਣਗੇ ਪੱਪੀ ਦੇਖਣ। ਤੂੰ ਐਂ ਦੱਸ, ਅੱਜ ਪੇਪਰ ਕਿਵੇਂ ਹੋਇਆ?
ਵਧੀਆ।
ਕਾਹਦਾ ਪੇਪਰ ਸੀ?
ਉਹ ਮੇਰੇ ਤਾਂ ਕੁਛ ਵੀ ਨਹੀਂ ਹੋਇਆ ਗਲਤ।
ਗਲਤ ਕੁਝ ਵੀ ਨਹੀਂ ਹੋਇਆ?
ਉਹ ਬੁੱਕ ਸੱਚ ਮੈਂ ਮੈਂ ਤਾਂ ਭੁੱਲ ਹੀ ਗਿਆ।
ਮੈਡਮ ਨੂੰ ਜੀ ਕੇ ਦੀ ਉਹ ਫੜਾਤੀ ਸੀ ਬੁੱਕ ਜਿਹੜੀ ਮੈਂ ਤੁਹਾਨੂੰ ਸਵੇਰੇ ਫੜਾਈ ਸੀ?
ਕੀ? ਯਾਰ ਤੇ ਦੂਜੀ ਮੈਡਮ ਆਈ ਨਹੀਂ ਟੈਸਟ, ਦੂਜੀ ਮੈਡਮ ਆਈ ਸੀ ਟੈਸਟ ਲੈਣ।
ਪੇਪਰ ਵਾਸਤੇ ਨਾ ਹੋਰ ਮੈਡਮਾਂ ਦੀ ਡਿਊਟੀ ਲੱਗੀ ਹੋਈ ਆ ਹੁਣ, ਜਿਹੜੀਆਂ ਤੁਹਾਨੂੰ ਪੜ੍ਹਾਉਂਦੀਆਂ ਨੇ ਉਹ ਮੈਡਮਾਂ ਨਹੀਂ ਆਉਂਦੀਆਂ ਕਲਾਸ 'ਚ।
ਮੰਮੀ, ਦੂਜੀ ਆਈ ਸੀ ਮੈਡਮ ਉਹ ਟੈਸਟ ਲੈਣ, ਦੂਜੀ ਮੈਡਮ।
ਹੂੰ।
ਮੈਂ ਕਿਹਾ ਹਮ, ਮੈਂ ਵੀ ਇਹ ਲੋ।
ਹਾਂ, ਫਿਰ ਕੀ ਕਹਿੰਦੇ?
ਮੈਡਮ ਕਹਿੰਦੀ, "ਕੀਪ ਇਨ your bag."
ਅੱਛਾ।
ਮੈਡਮ ਨੇ ਤਾਂ ਮੈਡਮ ਨੇ ਤਾਂ ਮੈਡਮ ਤਾਂ ਖੁਸ਼।
ਉਹ ਤੇਰੀ ਇੰਚਾਰਜ ਮੈਡਮ ਫੜਨਗੇ, ਬੱਚੇ ਚਲਾਉਂਦੇ ਹੁੰਦੇ ਨੇ ਨਾ ਜਿਹੜੇ ਮੈਡਮ, ਉਹ ਫੜਨਗੇ ਉਹ ਬੁੱਕ ਜੀਕੇ ਦੀ।
ਹਾਂ। ਮੰਮੀ, ਪਹਿਲਾਂ ਉਹ ਦੱਸੋ।
ਹਾਂ, ਤੈਨੂੰ ਮੈਂ ਹੁਣ ਉਹ ਬਣਾ ਕੇ ਦਿੰਨੀ ਆ, ਇੱਕ ਸਰਪ੍ਰਾਈਜ਼ ਹੈ ਸੋਮੂ ਲਈ, ਪਤਾ ਕੀ?
ਕੀ? ਹਾਂ।
ਅੱਜ ਮੈਂ snacks ਬਣਾਏ ਆ ਆਲੂ ਵਾਲੇ।
ਆਲੂ ਵਾਲੇ ਹੈ?
ਹਾਂ, ਚਲੋ ਉੱਥੇ ਬੈਠੋ, ਸੌਸ ਨਾਲ ਲਿਆ ਕੇ ਦਿੰਨੀ।
ਕਿਹੜੇ? ਟੀਟੂ।
ਨਾ ਕਰ ਜਾਂਦੇ ਨੇ, ਅਸੀਂ ਤਾਂ ਜੀ ਖਾਣੀ ਨਹੀਂ, ਅਸੀਂ ਤਾਂ ਜੀ ਆਏ ਨਹੀਂ ਕਰਨਾ। ਮੈਂ ਚਾਹ ਧਰਦਾ ਇੱਕ ਪਾਸੇ। ਅੱਜ ਨਾ ਮੈਂ ਧੁੰਦ ਦੇਖ ਕੇ ਕੱਪੜੇ ਮੋਟੇ ਪਾ ਲਏ, ਨਾਲੇ ਤਾਂ ਸਵੈਟ ਪਾ ਲਈ, ਨਾਲੇ ਬਲੈਕ ਪਾ ਲਈ, ਇਹਦੇ ਨਾਲ ਲੋਅਰ। ਹੁਣ ਮੈਨੂੰ ਗਰਮੀ ਜਿਹੜੀ ਪਈ ਹੈ ਇਹਦੇ ਵਿੱਚ ਤੇ ਦੇਖਦੀ। ਵੈਸੇ ਤਾਂ ਮੈਂ ਸੂਟ ਪਾਉਣਾ ਸੀ ਜਿਹੜਾ ਕੱਲ ਪਾਇਆ ਸੀ, ਪਿੰਕ ਕਲਰ ਦਾ ਸੂਟ, ਤੇ ਅੱਜ ਮੈਂ ਧੁੰਦ ਦੇਖ ਕੇ ਡਰ ਗਈ ਤੇ ਮੈਂ ਡਰ ਕੇ ਨਾ ਮੋਟੇ ਕੱਪੜੇ ਪਾ ਲਏ। ਮੈਂ ਕਿਹਾ ਵੀ ਮੇਰੇ ਵੱਸ ਦਾ ਕੰਮ ਨਹੀਂ, ਮੇਰੇ ਤੋਂ ਠੰਡ ਨਹੀਂ ਝੱਲੀ ਜਾਂਦੀ। ਅੱਜ ਤਾਂ ਕਲੋਲ ਹੋ ਗਈ ਮੇਰੇ ਨਾਲ, ਡਰਾ ਤਾਂ ਰੱਬ ਨੇ ਸਵੇਰੇ ਸਵੇਰੇ। ਧੁੰਦ ਵੀ ਬਹੁਤ ਸੀ, ਕੁਛ ਨਹੀਂ ਸੀ ਦਿੰਦਾ ਬਾਹਰ। ਤੇ ਚਾਹ ਮਿੱਠਾ ਪਾ ਦਈਏ ਚਾਹ ਦੇ ਵਿੱਚ ਤੇ ਤੇਲ ਗਰਮ ਹੋ ਰਿਹਾ। ਸੋਮੇ ਨੂੰ ਬਣਾ ਕੇ ਦੇ ਦਈਏ snacks, ਖਾ ਲੂਗਾ ਬੈਠ ਕੇ। ਹੈ ਕੱਲ ਦੀ ਥਕਾਵਟ ਹੀ ਨਹੀਂ ਲੋਟ ਆਈ ਮੇਰੀ ਤਾਂ ਹਜੇ ਤੱਕ। ਇਹੋ ਜਿਹਾ ਗਿਆ ਸ਼ਿਵਰਾਤਰੀ ਤੇ ਥਕਾਵਟ ਹੋਈ ਪਈ ਆ। ਧੰਨ ਨੇ ਲੋਕ ਜਿਹੜੇ ਡੇਲੀ ਜਾਂਦੇ ਨੇ, ਤਿੰਨ ਦਿਨ ਹੁੰਦਾ ਨਾ ਮੇਲਾ ਲਗਾਤਾਰ ਸ਼ਿਵਰਾਤਰੀ ਦਾ ਆਪਣੇ, ਤੇ ਉਹਦੇ ਕਰਕੇ ਲੋਕ ਡੇਲੀ ਆਉਂਦੇ ਜਾਂਦੇ ਨੇ। ਦੇਖ ਲਓ ਮੇਰਾ ਬੈਂਡ ਵੱਜਿਆ ਪਿਆ ਇੱਕ ਦਿਨ ਜਾ ਕੇ, ਉਹ ਵੀ ਸਕੂਟਰੀਆਂ ਤੇ ਗਏ ਸੀ ਨਾਲੇ। ਦੇਖ ਲਓ। ਲੋ ਜੀ, ਆਪਣੇ snacks ਬਣ ਰਹੇ ਨੇ। ਸੋਹਮ ਨੂੰ ਨਹੀਂ ਪਸੰਦ ਆਏ ਕਿਉਂਕਿ ਸੋਹਮ ਇਦਾਂ ਦੀ ਕੋਈ ਚੀਜ਼ ਨਹੀਂ ਖਾਂਦਾ। ਉਹਨੂੰ ਤਾਂ ਇਹੀ ਸੀਗਾ ਇਹਦੇ ਵਿੱਚ ਵੀ ਪਤਾ ਨਹੀਂ ਕਿੰਨੀ ਕੁ ਮਿਰਚ ਹੋਊ ਜਾਂ ਕੀ ਗੱਲਬਾਤ ਹੋਊਗੀ, ਤੇ ਉਹਨੂੰ ਨਹੀਂ ਪਸੰਦ ਆਏ। ਮੈਂ ਬਣਾਏ ਵੀ ਸੀ, ਉਹਨੇ ਨਹੀਂ ਖਾਧੇ, ਮੈਂ ਖਾ ਲਏ ਦੋ ਪੀਸ ਤੇ ਸੋਹਮ ਨੂੰ ਮੈਂ ਫਰਾਈਜ਼ ਬਣਾ ਕੇ ਦਿੱਤੇ ਆ। ਆ ਬੈਠਾ ਗੰਦਾ ਬੱਚਾ, ਇਹ ਖਾ ਰਿਹਾ ਫਰਾਈਜ਼। ਇਹ ਪਤਾ ਨਹੀਂ ਕਦੋਂ ਖਾਣ ਸਿੱਖੂਗਾ, ਇਹ ਬਹੁਤ ਦੁਖੀ ਕਰਦਾ ਮੈਨੂੰ। ਸੋਮੂ ਮੰਮਾ ਖਾ ਲੈ ਇੱਕ। ਹੂੰ ਧਿਆਨ ਹੀ ਨਹੀਂ ਹੈਗਾ। ਮੰਮਾ ਦੀ ਜਾਨ, ਮੰਮਾ ਦੇ ਲੱਡੂ, ਮੰਮਾ ਦੀ ਬਾਫੀ ਦੇ ਕੱਪੜੇ ਤਾਂ ਦੇਖ ਲੈ ਅੱਜ ਕਿਹੜੇ ਪਾਏ ਨੇ।
ਕਿਹੜੇ? ਆਏ ਹਾਏ,
ਇਹਦੀ ਪੈਂਟ ਨਾ ਮੈਂ ਦੂਜੇ ਕੱਪੜਿਆਂ 'ਚ ਪਾਤੀ ਬਈ, ਮੋਟਿਆਂ 'ਚ, ਉਹਦੇ ਨਾਲ ਪੈਂਟ ਨੂੰ ਲੂੰ ਲੱਗ ਗਏ ਜੋ ਵੀ, ਤਾਂ ਕਰਕੇ ਮੈਂ ਹੁਣ ਇਹਦੇ ਪੈਂਟ ਸ਼ਰਟ ਇਹ ਪਾਈ ਆ। ਮੈਂ ਕਿਹਾ ਧੋ ਦੂੰਗੀ ਸਮਾਰ ਕੇ ਕੱਲ ਨੂੰ, ਕੱਲੀ ਅਲੱਗ ਚਿੱਟੇ ਕੱਪੜਿਆਂ 'ਚ ਧੋਣੀ ਪਊਗੀ। ਇਹ ਨੇਵੀ ਬਲੂ ਪੈਂਟ ਆ ਨਾ, ਉਹਦੇ ਕਰਕੇ ਸਾਰੇ ਲੂੰ ਹੀ ਲੂੰ ਲੱਗ ਗਏ ਪੈਂਟ ਦੇ ਉੱਪਰ। ਮੇਰਾ ਜੋ ਵੀ ਵੀ ਸਕੂਲੋਂ ਆ ਗਿਆ, ਜੋ ਵੀ ਤੇਰੇ ਲਈ ਇੱਕ ਸਰਪ੍ਰਾਈਜ਼ ਆ ਜਾ ਕਿਚਨ ਦੇ ਵਿੱਚ।
ਟਿੱਕੀਆਂ ਬਣਾਈਆਂ ਨੇ ਮੈਂ ਦੇਖ।
ਨਹੀਂ, ਟਿੱਕੀਆਂ ਨਹੀਂ ਹੈਗੀਆਂ
ਸਮੋਸੇ ਬਣਾਏ
ਨਾ, snacks ਬਣਾਏ ਨੇ ਆਲੂ ਦੇ। ਦੇਖੋ ਕਿੰਨੇ ਬਣਾ ਕੇ ਰੱਖਤੇ ਮੈਂ ਜੋ ਵੀ ਵਾਸਤੇ, ਚੈੱਕ ਕਰੋ ਤੁਸੀਂ।
ਇੰਨੇ ਤਾਂ ਖਾਦੇ ਜਾਣਗੇ।
ਮੈਂ ਨਾ ਸੌਸ ਦੇ ਵਿੱਚ ਲਾਲ ਮਿਰਚ ਪਾ ਕੇ ਫੇਰ ਖਾਧੀ ਸੀ, ਇੰਨਾ ਮਜ਼ਾ ਆਇਆ ਜੋ ਵੀ ਬਹੁਤ ਜ਼ਿਆਦਾ।
ਟਿੱਕੀਆਂ ਨੇ ਤਾਂ ਹਨਾ,
ਹੂੰ ਇਹ ਮੈਂ ਗੋਲ ਬਣਾਏ ਨੇ ਅੱਜ, ਬਹੁਤ ਕ੍ਰਿਸਪੀ ਨੇ।
ਕ੍ਰਿਸਪੀ ਨੇ।
ਕੱਪੜੇ ਚੇਂਜ ਕਰ ਲਾ ਤੇ ਚਾਹ ਨਾਲ ਖਾ ਲਓ ਫਿਰ। ਬਾਏ ਲੱਡੂ।
ਬਾਏ।
ਵੱਜ ਗਏ ਨੇ ਸ਼ਾਮ ਦੇ ਸੱਤ ਵੱਜਣ ਚ ਰਹਿੰਦੇ ਆ ਦਸ ਮਿੰਟ, ਛੇ ਪੰਜਾਹ ਹੋ ਗਏ ਨੇ। ਤੇ ਮੈਂ ਬਣਾਈ ਸੀ ਅੱਜ ਦਾਲ ਚੌਲ, ਜੋ ਵੀ ਨੇ ਤਾਂ ਅੱਜ ਖਾਦੇ ਨੇ, ਕਿਉਂਕਿ ਤੁਹਾਨੂੰ ਪਤਾ ਦੁਪਹਿਰੇ ਜ਼ਿਆਦਾ ਹੈਵੀ ਹੋ ਗਿਆ ਸੀ ਹਨਾ। ਤੇ ਆਹ ਦੇਖੋ, ਆਹ ਆਪਣੀ ਦਾਲ ਆ, ਹਰੇ ਲਸਣ ਦਾ ਤੜਕਾ ਲਾਇਆ ਹੋਇਆ। ਤੇ ਆ ਮੈਂ ਬਣਾਏ ਸੀਗੇ ਚੌਲ, ਸੋਹਮ ਨੂੰ ਮੈਂ ਖਵਾਤੇ। ਆ ਦੇਖੋ ਸੋਹਮ ਦੀ ਕੌਲੀ ਤੇ ਪਲੇਟ, ਤੇ ਸੋਹਮ ਨੂੰ ਖਵਾਤੇ ਦਾਲ ਚੌਲ, ਮੈਂ ਵੀ ਨਹੀਂ ਖਾਦੇ ਹਜੇ। ਤੇ ਜੋ ਵੀ ਕਹਿੰਦਾ ਮੰਮਾ ਮੈਨੂੰ ਤਾਂ ਹਜੇ ਭੁੱਖ ਨਹੀਂ, ਵੀ ਮੈਂ ਜ਼ਿਆਦਾ ਜਿਹੜੇ ਦੁਪਹਿਰੇ ਬਣਾਏ ਸੀਗੇ ਮੈਂ ਹਨਾ, ਤੇ ਜੋ ਵੀ ਤਾਂ ਉਹ ਖਾ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ, ਕਿਉਂਕਿ ਬਾਜ਼ਾਰ ਹੈਗਾ ਬਈ ਆਪਾਂ ਨੂੰ ਕੰਮ ਸੋਹਮ ਦਾ ਨਾ ਉਹ ਕਰਕੇ ਆਉਣਾ। ਬੈਗ ਦੀ ਨਾ ਜਿੱਪ ਖਰਾਬ ਹੋ ਗਈ, ਦੋ ਤਿੰਨ ਦਿਨ ਹੋ ਗਏ ਅਸੀਂ ਸਕੂਲ ਜਾਂਦੇ ਨੂੰ ਤੇ ਖਰਾਬ ਜਿੱਪ ਲੈ ਕੇ ਜਾਂਦੇ ਨੂੰ, ਹੁਣ ਉਹ ਲੈ ਕੇ ਚੱਲੀ ਆ। ਤੇ ਬਾਕੀ ਇੱਕ ਉਹਦੀ ਪੈਂਟ ਚੇਂਜ ਕਰਨ ਵਾਲੀ ਤੀ ਸੋਹਮ ਦੀ, ਉਹ ਲੈ ਕੇ ਚੱਲੀ ਆ। ਦੇਖਦੇ ਆ ਜੇ ਅੱਜ ਚੇਂਜ ਕਰਨਗੇ। ਉਹ ਤਾਂ ਨਾ ਡੈਡੀ ਵੀ ਰਿਟਾਇਰਮੈਂਟ ਵੇਲੇ ਲਿਆਂਦੀ ਸੀਗੀ ਪੈਂਟ, ਤੇ ਜਦੋਂ ਪਾ ਕੇ ਦੇਖੀ ਉਹਦੀ ਨਾ ਜਿਹੜੀ ਜਿੱਪ ਵਾਲੀ ਜਗ੍ਹਾ ਹੁੰਦੀ ਹੈ, ਝੋਲੀ ਹੁੰਦੀ ਹੈ ਨੀਚੇ, ਉਹ ਛੋਟੀ ਆ।
ਮੈਂ ਕਿਹਾ ਵੀ ਫੇਰ ਔਖਾ ਹੋਊਗਾ ਹਨਾ, ਵੀ ਪੈਂਟ ਤੇ ਇੰਨੇ ਪੈਸੇ ਲਾਇਆ। ਦੇਖੋ ਹਜੇ ਮੈਂ ਟੈਗ ਵੀ ਨਹੀਂ ਤੋੜੇ ਹੈਗੇ ਪੈਂਟ ਤੋਂ, ਐਦਾਂ ਦੀ ਪੈਂਟ ਆ ਵਾਲੀ, ਟੈਗ ਵੀ ਨਹੀਂ ਹਜੇ ਤੋੜੇ ਹੈਗੇ, ਸੋਹਮ ਦੀ ਆ ਇਹ। ਤੇ ਚੇਂਜ ਤਾਂ ਕਰ ਲੈਣਗੇ, ਤੇ ਨਹੀਂ ਚੇਂਜ ਕਰਕੇ ਆਪਾਂ ਦੋ ਗਰਮੀ ਵਾਲੀਆਂ ਲੋਰਾਂ ਲਿਆਵਾਂਗੇ, ਇਦਾਂ ਕਰ ਲਾਂਗੇ। ਹੁਣ ਤਾਂ ਪੈਂਟ ਪੈਣੀ ਵੀ ਨਹੀਂ ਹੈਗੀ ਸਰਦੀ 'ਚ, ਗਰਮੀ ਵਾਲੀਆਂ ਲੋਰਾਂ ਲੈ ਆਵਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ, ਬੱਚੇ ਦੋਨੇ ਨਾਲ ਹੀ ਜਾਣਗੇ ਤੇ ਆਪਾਂ ਫਿਰ ਤੁਹਾਨੂੰ ਮਿਲਦੇ ਆਂ ਬਾਜ਼ਾਰ 'ਚ ਜਾ ਕੇ। ਲਓ ਜੀ ਗਾਇਜ਼, ਸਾਡੇ ਤਾਂ ਫਾਟਕ ਵੀ ਉੱਚੇ ਹੋ ਗਏ, ਕਿੰਨੇ ਘੈਂਟ ਹੋ ਗਏ ਫਾਟਕ।
ਉਹ ਇੱਧਰ ਲਾਈਟਾਂ ਨੇ, ਉਹ ਇੱਧਰ ਤਾਂ ਹੈਗੀ ਆ ਮੰਮਾ ਲਾਈਟਾਂ।
ਇੱਧਰ ਤਾਂ ਲਾਈਟ ਹੈਗੀ ਆ, ਉੱਧਰ ਉੱਧਰ ਨਹੀਂ ਹੈਗੀ ਲਾਈਟ। ਆਹ ਬਾਜ਼ਾਰ 'ਚ ਤਾਂ ਹੈਗੀ ਆ ਲਾਈਟ। ਆਜੋ ਆਜੋ ਆਜੋ, ਭੱਜ ਕੇ ਭੱਜ ਕੇ ਭੱਜ ਕੇ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬਾਜ਼ਾਰ, ਕਿੰਨੇ ਟਾਈਮ ਬਾਅਦ ਆਏ ਆ।
ਖਾਸਾ ਹੀ ਮੋਟਾ ਜਾਵੇ।
ਮੋਟੇ ਹਾਂ ਉੱਚੇ ਕਰਤੇ ਹੁਣ ਫਾਟਕ। ਬਾਜ਼ਾਰ ਦੀ ਰੌਣਕ ਚੈੱਕ ਕਰੋ ਗਾਇਜ਼। ਅਸੀਂ ਤਾਂ ਵੀ ਸਕੂਟਰੀ ਪਰੇ ਖੜਾ ਕੇ ਆਏ ਆ ਕਿਉਂਕਿ ਭੀੜ ਬਹੁਤ ਸੀ, ਫਾਟਕ ਬੰਦ ਹੋ ਗਏ। ਜਦੀ ਅਲਾਰਮ ਜਿਹਾ ਵੱਜ ਗਿਆ ਫਾਟਕਾਂ ਦਾ ਪਾਂ ਪਾਂ ਕਰਕੇ, ਫਿਰ ਅਸੀਂ ਤੁਰ ਕੇ ਹੀ ਆ ਗਏ। ਹਨਾ ਸ਼ੋਮੀ ਬਾਜ਼ਾਰ 'ਚ?
ਮੰਮਾ, ਮੰਮਾ, ਇੱਥੇ ਛਾਲਾ ਕਿਵੇਂ ਹੋ ਗਿਆ?
ਸ਼ੋਮੀ ਸੋਮੀ ਦੇ ਤਾਂ ਮੈਂ ਟੋਪੀ ਲੈ ਕੇ ਦੇ ਕੇ ਆਈ, ਮੈਂ ਕੋਟ ਪਾ ਕੇ ਆਈ ਆ ਵੀ ਠੰਡ ਲੱਗਦੀ ਆ। ਹਾਂ
ਇੱਥੇ ਛਾਲਾ ਕਿਵੇਂ ਹੋ ਗਿਆ?
ਲਓ ਜੀ, ਆਪਾਂ ਆ ਗਏ ਸਦਰ ਬਾਜ਼ਾਰ ਦੇ ਵਿੱਚ। ਹੁਣ ਇੱਥੇ ਦੇਖਦੇ ਆ ਕੋਈ ਬੈਗਾਂ ਦੀ ਦੁਕਾਨ ਤਾਂ ਵੈਸੇ ਹੈਗੀ ਆ, ਉਹ ਸੀ, ਪਰ ਇਹ ਸਮਾਰਦਾ ਨਹੀਂ ਹੈਗਾ ਬੈਗ, ਜਿਹੜਾ ਸਮਾਰਦਾ ਉਹਦੀ ਦੁਕਾਨ ਅੱਗੇ ਆ।
ਬੋਲਟ ਵੇਖੂ ਕਿੰਨਾ ਘੈਂਟ ਹੈ। ਸਾਰੇ ਸ਼ਹਿਰ ਤੇ ਬੋਲਟ ਬੋਲਟ ਬੋਲਟ।
ਇੱਧਰ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ। ਆਹ ਆ ਗਈ ਬੈਗਾਂ ਵਾਲੀ ਦੁਕਾਨ, ਇਹ ਦੇਖਦੇ ਆ ਸਮਾਰੂਗਾ।
ਬਲੈਂਡਰ।
ਇਹਦੇ ਆਉਣੇ ਹੁੰਦੇ ਆਪਾਂ ਭਾਂਡੇ ਲੈਣਾ ਆਹ ਦੁਕਾਨ ਤੇ, ਇਹਨੂੰ ਪੁੱਛਦੇ ਆ। ਲਾਈਟ ਨਹੀਂ ਹੈਗੀ ਹਨਾ ਜੋਬਨ?
ਥੱਚੀ ਥਾਲ ਜੀ ਸਾਰਿਆਂ ਨੂੰ ਜੀ ਥਾਲ ਚੱਲਦੇ।
ਫਾਟਕਾਂ ਤੋਂ ਪਰੇ ਲਾਈਟ ਹੈਗੀ ਸੀ ਬਈ, ਇੱਧਰ ਲਾਈਟ ਨਹੀਂ ਹੈਗੀ। ਅਸੀਂ ਸਿਰਫ ਇੱਕ ਸੋਹਮ ਦਾ ਉਹ ਕਰਾ ਕੇ ਲਿਆਏ ਆ ਜਿੱਪ ਠੀਕ, ਇੱਕ ਅਸੀਂ ਟਮਾਟਰ ਜੋ
ਉਹ ਗੱਲ ਜੀ ਆ ਜਾਂਦੀ ਆ, ਫਿਰ ਬੁਰੀ ਲੱਗਦੀ ਆ।
ਸ਼ੋਮੀ ਆਹ ਦੇਖੋ ਮੈਂ ਟਮਾਟਰ ਲਈ ਇਕੱਲੇ। ਦਾਲ ਸਬਜ਼ੀ ਬਈ ਬੱਚੇ ਕਹਿੰਦੇ ਕੁਛ ਨਹੀਂ ਖਾਣਾ, ਹੁਣ ਦੇਖਦੇ ਆ।
ਲੈ ਤੂੰ ਜੀ ਵਾੜਦਾ ਸੀਗਾ।
ਲਓ ਜੀ, ਟਾਈਮ ਸਾਢੇ ਸੱਤ ਹੋ ਗਏ। ਇੱਕ ਤਾਂ ਮੈਂ ਲਿਆਈ ਆ ਬੱਤੀਆਂ ਦੇ ਪੈਕਟ ਦੋ, ਜੋਤ ਵਾਸਤੇ ਬੱਤੀਆਂ ਨਹੀਂ ਸੀ ਹੈਗੀਆਂ, ਤੇ ਆ ਇਹਨਾਂ ਨੂੰ ਗੰਦੇ ਬੱਚਿਆਂ ਨੂੰ ਇੱਕ ਇੱਕ ਬਲੇਜ ਲਿਆ ਕੇ ਦਿੱਤਾ ਦਸ ਦਸ ਰੁਪਏ ਵਾਲਾ। ਸੋਮੂ ਲੈ
Thank you.
Lay's ਲੈ ਲੈ ਵੀਰੇ ਤੋਂ ਇੱਕ। ਹਾਂ ਮੈਂ ਲਸਣ ਲਿਆਈ ਆ ਦੂਸਰੇ ਲੋਟ, ਇਹ ਜਿਹੜਾ ਗੱਠੀਆਂ ਭੰਨੀਆਂ ਨਹੀਂ ਹੁੰਦੀਆਂ ਉਹ ਵਾਲਾ ਲਸਣ ਹੈ, ਸਸਤਾ ਗਾ। ਇਹ ਆਇਆ ਚਾਲੀ ਰੁਪਏ ਦਾ ਲਸਣ ਇੰਨਾ ਕੁ। ਦੂਸਰਾ ਹਜੇ ਮਹਿੰਗਾ, ਉਹ ਪੰਜਾਹ ਰੁਪਏ ਪਾਈ ਹੈਗਾ। ਤੇ ਆਹ ਹਰੀਆਂ ਮਿਰਚਾਂ ਲਿਆਈਆਂ, ਇਹ ਅਚਾਰ ਬਣਾ ਕੇ ਰੱਖੂੰਗੀ। ਇੱਕ ਮੈਂ ਲਿਆਈ ਆ ਸੋਇਆਬੀਨ ਦਾ ਪਨੀਰ, ਉਹ ਟੋਫੋ ਕਹਿੰਦੀ ਹੁੰਦੀ ਆ ਜਿਹੜੀ ਉਹ ਖਾਂਦੀ ਹੁੰਦੀ ਆ ਹਨਾ। ਅੱਛਾ, ਉਹ ਟੋਫੋ ਵੀ ਕਹਿ ਦਿੰਦੇ ਨੇ ਸ਼ਾਰਟ ਦੇ ਵਿੱਚ, ਟੂ ਫੂਡ। ਧਨੀਆ ਲਿਆਈਆਂ, ਖੀਰੇ ਲਿਆਈਆਂ ਤੇ ਆਹ ਮਿਰਚਾਂ ਭਰ ਕੇ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਹੋਈ ਆ, ਉਹ ਅਚਾਰ ਬਣਾਉਂਗੀ। ਤੇ ਜਿਹੜਾ ਅਚਾਰ ਬਣਾਇਆ ਸੀ ਉਹ ਤਾਂ ਮੈਂ ਵੱਡੀ ਭੈਣ ਨੇ ਪਵਾਇਆ ਸੀ ਮੇਰੇ ਤੋਂ, ਤੇ ਉਹ ਤਾਂ ਉਹਨਾਂ ਕਣੀ ਚਲਿਆ ਗਿਆ ਸੀਗਾ। ਆ ਲਾਲ ਟਮਾਟਰ ਲਿਆਈ ਆ। ਇਹਦੇ ਚ ਕੀ ਆ ਓਏ? ਬਸ ਕੇਲੇ, ਪੰਜਾਹ ਰੁਪਏ ਦੇ ਕੇਲੇ ਤੇ ਅੱਧਾ ਕਿਲੋ ਅੰਗੂਰ। ਆਹ ਸਮਾਨ ਲੈ ਕੇ ਆਈ ਆ ਹੁਣ ਜਾ ਕੇ ਰਾਤ ਨੂੰ। ਕਿੰਨੇ ਦਿਨ ਹੋ ਗਏ ਘਰੇ ਕੁਛ ਨਹੀਂ ਸੀ ਹੈਗਾ, ਸਬਜ਼ੀ ਦਾ ਕੋਈ ਵੀ ਨਹੀਂ ਲਿਆਂਦੀ, ਮਿਰਚਾਂ ਖੀਰੇ ਤੇ ਬਸ ਕੱਲਾ ਆਹ। ਸੱਚ ਹਾਂ, ਭਿੰਡੀਆਂ ਲਿਆਂਦੀਆਂ ਨੇ ਬਈ, ਪਾਈਆ ਭਿੰਡੀਆਂ ਲਿਆਂਦੀਆਂ ਨੇ, ਇਹਦੇ ਵਿੱਚ ਹੀ ਹੋਣਗੀਆਂ, ਮੈਨੂੰ ਤਾਂ ਦਿਖਦੀਆਂ ਵੀ ਨਹੀਂ ਕਿਤੇ ਪਾਈਆਂ ਨੇ ਕਿ ਨਾ। ਭਿੰਡੀਆਂ ਹੈਗੀਆਂ ਹੈਗੀਆਂ ਹੈਗੀਆਂ, ਦਿਸ ਗਈਆਂ ਦਿਸ ਗਈਆਂ ਦਿਸ ਗਈਆਂ, ਦੇਖੋ ਪਾਈਆ ਭਿੰਡੀਆਂ ਲਿਆਂਦੀਆਂ ਨੇ। ਬੱਚਿਓ, ਸਵੇਰੇ ਸਕੂਲ 'ਚ ਭਿੰਡੀਆਂ ਪਾ ਦਾਂ ਹੈ ਜੋਬਨ? ਨਿੱਕਾ ਜਿਹਾ ਕਿੱਥੇ ਆ? ਉਹਨੂੰ ਤਾਂ ਪਰ ਕੀ ਪਤਾ ਭਿੰਡੀਆਂ ਦਾ। ਸੋਮੂ, ਭਿੰਡੀਆਂ ਪਾ ਦਾਂ ਸਕੂਲੇ ਕੱਲ ਨੂੰ, ਭਿੰਡੀਆਂ ਦੀ ਸਬਜ਼ੀ?
ਉਹ ਕੀ ਹੈ?
ਲੈ, ਇਹਨੂੰ ਤਾਂ ਪਤਾ ਹੀ ਨਹੀਂ ਭਿੰਡੀਆਂ ਕੀ ਹੁੰਦੀਆਂ ਨੇ। ਆਲੂ ਪਾ ਦਾਂ ਪਰੌਂਠੀ ਨਾਲ? ਇਹਨੂੰ ਨਹੀਂ ਪਤਾ, ਇਹਨੂੰ ਕੁਛ ਪਤਾ ਨਹੀਂ ਦੁਨੀਆਦਾਰੀ ਦਾ, ਇਹਨੂੰ ਨਾ ਭਿੰਡੀਆਂ ਦਾ ਪਤਾ ਨਾ ਕਾਸੇ ਹੋਰ ਦਾ ਪਤਾ। ਜਦੋਂ ਇਹਨੇ ਖਾਣਾ ਹੀ ਨਹੀਂ ਕੁਛ, ਇਹਨੂੰ ਤਾਂ ਫਾਇਦਾ ਹੀ ਨਹੀਂ ਕੋਈ ਪੁੱਛਣ ਦਾ। ਭਿੰਡੀਆਂ ਧੋ ਕੇ ਰੱਖ ਦਿੰਦੀ ਹਾਂ, ਜੋ ਵੀ ਨੂੰ ਬਣਾ ਦੂੰਗੀ ਸਵੇਰੇ, ਨਾਲੇ ਮੇਰਾ ਨਾਸ਼ਤਾ ਹੋ ਜਾਊਗਾ। ਲਓ ਜੀ, ਰਾਤ ਦੇ ਵੱਜ ਗਏ ਨੇ ਨੌਂ ਤੇ ਸੋਹਮ ਦੇ ਤਾਰੇ ਆਪਣੀ ਪੈਂਟ ਸ਼ਰਟ ਤੇ ਜਾਕਟ ਕੱਪੜੇ ਉਹਦੇ ਇੰਦਰ ਪਾਇਆ ਹੋਇਆ ਨੀਚੋਂ ਦੀ। ਤੇ ਮੈਂ ਦੁੱਧ ਪੀ ਕੇ ਹਟੀ ਸੀ ਤੇ ਜੋ ਵੀ ਨੇ ਅੱਜ ਰੋਟੀ ਖਾਧੀ ਨਹੀਂ, ਦੁੱਧ ਪਾਣੀ ਸਾਰਿਆਂ ਨੇ ਖਾ ਪੀ ਲਿਆ, ਰੋਟੀ ਖਾ ਲਈ ਸੀ ਮੈਂ ਤੇ ਸੋਹਮ ਨੇ, ਜੋ ਵੀ ਨੇ ਨਹੀਂ ਖਾਧੀ। ਜੋ ਵੀ ਨੇ ਇਕੱਲਾ ਦੁੱਧ ਪੀਤਾ। ਕਹਿੰਦਾ ਮੰਮਾ ਦੁਪਹਿਰੇ ਜ਼ਿਆਦਾ ਹੈਵੀ ਹੋ ਗਿਆ ਸੀ, snacks ਵੱਧ ਖਾ ਗਿਆ ਇਹ ਦੁਪਹਿਰੇ, ਤਾਂ ਕਰਕੇ ਇਹਨੇ ਰੋਟੀ ਨਹੀਂ ਖਾਧੀ। ਫਿਰ ਜੇ ਦੁਪਹਿਰੇ ਕੁਛ ਖਾ ਲੇ, ਫਿਰ ਸ਼ਾਮ ਨੂੰ ਨਹੀਂ ਖਾਂਦਾ। ਤੇ ਬਾਕੀ ਹੁਣ ਸੋਹਮ ਨੂੰ ਦੁੱਧ ਲਿਆ ਕੇ ਦੇਣ ਲੱਗੀ ਆ। ਮੈਂ ਪੀ ਲਿਆ, ਜੋ ਵੀ ਨੇ ਪੀ ਲਿਆ। ਤੇ ਬਾਕੀ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night. Time ਸਹੀ ਨੌਂ ਵੱਜ ਗਏ ਰਾਤ ਦੇ ਤੇ ਕੰਮ ਕਾਰ ਕਰਕੇ ਆਪਾਂ ਵਿਹਲੇ ਹੋ ਗਏ ਸੀ। ਆ ਮਿਰਚਾਂ ਵੀ ਧੋ ਕੇ ਰੱਖਤੀਆਂ, ਭਿੰਡੀਆਂ ਵੀ ਧੋ ਕੇ ਰੱਖਤੀਆਂ, ਸਵੇਰੇ ਤਾਜ਼ੀ ਸਬਜ਼ੀ ਬਣਾਉਂਗੀ। ਜੋਬਨ ਨੂੰ ਬਣਾਉਂਗੀ, ਸੋਹਮ ਨੂੰ ਤਾਂ ਕੀ ਪਤਾ ਭਿੰਡੀਆਂ ਬਾਰੇ, ਉਹ ਤਾਂ ਆਲੂ ਹੀ ਖਾਊਗਾ। ਆਲੂ ਵੀ ਨਹੀਂ ਖਾਂਦਾ, ਆਲੂ ਵੀ ਪਾਉਣੀ ਆ ਡੇਲੀ, ਖਾ ਕੇ ਹੀ ਨਹੀਂ ਆਉਂਦਾ ਆਲੂ ਵੀ, ਪਤਾ ਨਹੀਂ ਕੀ ਬਿਮਾਰੀ ਆ ਸੋਹਮ ਨੂੰ। ਸੋਹਮ ਨੂੰ ਦੁੱਧ ਦੇਣ ਲੱਗੀ ਆ ਹੁਣ ਤੇ ਪੈਣ ਲੱਗਿਆ, ਥੱਕ ਗਏ, ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ ਡੇਲੀ ਮੈਨੂੰ।